ਜਿਹੜੀ ਉਹ ਹਵੇਲੀ ਉਸ ਸਮੇਂ ਤੋਂ ਲੈ ਕੇ ਅੱਜ ਸਾਲ 2023 ਹੋ ਚੁੱਕਿਆ ਹੈ, ਉਹ ਚੀਕ ਚੀਕ ਕੇ ਹਵੇਲੀ ਆਵਾਜ਼ਾਂ ਮਾਰਦੀ ਸੀ ਕਿ ਇਹਨੂੰ ਕੋਈ ਬਚਾ ਲਓ, ਇਸ ਨੂੰ ਕੋਈ ਸਾਂਭ ਲਓ, ਤਾਂ ਉਸ ਹਵੇਲੀ ਦੀ ਸੁਣੀ ਗਈ ਹੈ?
ਬਿਲਕੁਲ ਪੂਰੀ ਤਰ੍ਹਾਂ ਸੁਣੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਗੱਲਾਂ ਤਾਂ ਸਰਕਾਰ ਵੀ ਬਹੁਤ ਕਰਦੀ ਹੈ, ਐਸਜੀਪੀਸੀ ਵੀ ਬਹੁਤ ਕਰਦੀ ਹੈ। ਇੱਕ ਟਰਸਟ ਹੈ, ਦੀਵਾਨ ਟੋਡਰਮਲ ਟਰਸਟ ਹੈ, ਉਹ ਸਾਡੇ NRI ਵਗੈਰਾ ਲੋਕ ਨੇ, ਉਹਨਾਂ ਨੇ ਮਿਲ ਕੇ ਐਸਜੀਪੀਸੀ ਔਰ ਸਰਕਾਰ ਨੂੰ ਇੱਕ ਵਿਸ਼ਵਾਸ ਦਵਾਇਆ ਕਿ ਸਾਰਾ ਪੈਸਾ ਅਸੀਂ ਖਰਚਾਂਗੇ।
ਕੀ ਜਿਸ ਤਰੀਕੇ ਨਾਲ ਹੁਣ ਉਸਦੀ ਬਣਤਰ ਹੈ, ਉਹ ਉਸੇ ਤਰੀਕੇ ਨਾਲ ਰਹੂਗੀ ਜਾਂ ਉਸ ਨੂੰ ਕੁਝ ਥੋੜਾ ਨਵੀਨੀਕਰਨ ਜਾਂ ਕੁਝ ਉਹਦਾ ਰੂਪ ਰੇਖਾ ਚੇਂਜ ਹੋਊਗੀ ਥੋੜੀ ਬਹੁਤੀ, ਤਾਂ ਕਿ ਲੋਕ ਆ ਕੇ ਉਹਨੂੰ ਵੇਖ ਸਕਿਆ ਕਰਨ, ਉਹਦੇ ਵਿੱਚ ਜਾ ਸਕਿਆ ਕਰਨ?
ਆਊਟਲੁੱਕ ਹੈ ਜਾਂ ਜੋ ਦਿੱਖ ਹੈ, ਜੋ ਪਹਿਲੇ ਹੈ, ਇਸੇ ਨੂੰ ਕਾਇਮ ਰੱਖਦੇ ਹੋਏ ਇਸ ਦੀ ਮੁਰੰਮਤ ਵਗੈਰਾ ਕੀਤੀ ਜਾਏਗੀ ਤਾਂ ਕਿ ਹਵੇਲੀ ਨੂੰ ਨੁਕਸਾਨ ਵੀ ਨਾ ਹੋਵੇ ਔਰ ਜਿਸ ਹਾਲਾਤ ਵਿੱਚ ਇਹ ਬਣੀ ਸੀ ਉਸੇ ਹਾਲਾਤ ਵਿੱਚ ਲੋਕੀ ਉਸ ਨੂੰ ਹਮੇਸ਼ਾ ਵਾਸਤੇ ਦੇਖ ਸਕਣ।
ਦੀਵਾਰਾਂ ਕੁਝ ਟੁੱਟੀਆਂ ਹੋਈਆਂ ਪਿਛਲੇ ਪਾਸੇ ਦੀਆਂ ਨਜ਼ਰ ਆਉਂਦੀਆਂ ਨੇ, ਤਾਂ ਉਸ ਨੂੰ ਉਹਨੂੰ ਵੀ ਪ੍ਰੀਜ਼ਰਵ ਕੀਤਾ ਜਾਊ?
ਜਿਹੜੀਆਂ ਵੀ ਦੀਵਾਰਾਂ ਵਗੈਰਾ ਖਰਾਬ ਹੋਈਆਂ ਪਈਆਂ ਨੇ, ਉਹਨਾਂ ਨੂੰ ਠੀਕ ਕਰਕੇ ਉਹਨਾਂ ਦੀ ਪੁਰਾਣੀ ਦਿੱਖ ਬਹਾਲ ਕੀਤੀ ਜਾਏਗੀ ਤਾਂ ਕਿ ਉਹ 'ਤੇ ਪਤਾ ਹੀ ਨਾ ਲੱਗੇ ਕਿ ਉੱਥੇ ਕੋਈ ਹਿੱਸਾ ਦੀਵਾਰ ਦਾ ਖਰਾਬ ਹੋਇਆ ਸੀ। ਸਾਲ ਕੁ ਦੇ ਅੰਦਰ ਅੰਦਰ ਇਹ ਕੰਮ ਸਿਰੇ ਚੜ੍ਹ ਜਾਣਾ ਚਾਹੀਦਾ।
ਤਾਂ ਜਿਹੜੀ ਅੱਗੇ ਉਹ ਨੀਹਾਂ ਪਾਈਆਂ ਗਈਆਂ ਸੀ, ਉਹ ਹੁਣ ਢਾਹ ਦਿੱਤੀਆਂ ਜਾਣ?
ਉਹ ਜਿਹੜੀ ਕੰਸਟਰਕਸ਼ਨ ਪਹਿਲੇ ਹੋਈ ਸੀ ਉਹ ਢਾਹ ਦਿੱਤੀ ਜਾਏਗੀ ਔਰ ਨਵੀਂ ਕੰਸਟਰਕਸ਼ਨ ਕੋਈ ਨਹੀਂ ਹੋਏਗੀ ਇਸ ਹਵੇਲੀ ਦੇ।
ਦੀਵਾਨ ਟੋਡਰਮਲ ਦੀ ਹਵੇਲੀ ਹੈ, ਜਹਾਜ਼ ਵਾਲੀ ਹਵੇਲੀ, ਉਸ ਨੂੰ ਹੁਣ ਪ੍ਰੀਜ਼ਰਵ ਕੀਤਾ ਜਾਊਗਾ ਔਰ ਆਰਕੀਓਲੋਜੀ ਡਿਪਾਰਟਮੈਂਟ ਜਿਹੜਾ ਹੈ ਇਹਨੂੰ ਪ੍ਰੀਜ਼ਰਵ।
ਆਰਕੀਓਲੋਜੀਕਲ ਡਿਪਾਰਟਮੈਂਟ ਦੀ ਸਲਾਹ ਲੈ ਕੇ ਉਹਨਾਂ ਦੇ ਹਦਾਇਤਾਂ ਮੁਤਾਬਕ ਪ੍ਰੀਜ਼ਰਵ ਕਰਨਗੇ ਔਰ ਕੋਈ ਨਵੀਂ ਕੰਸਟਰਕਸ਼ਨ ਨਹੀਂ ਕਰਨਗੇ, ਔਰ ਜਿਹੜੀ ਪਹਿਲੇ ਕੰਸਟਰਕਸ਼ਨ ਜਿਸ ਦਾ ਮੈਂ ਹਵਾਲਾ ਤੁਹਾਨੂੰ ਹੁਣੇ ਦੇ ਕੇ ਹਟਿਆ, ਉਸ ਨੂੰ ਰਿਮੂਵ ਕਰਨ ਦਾ ਵੀ ਅੰਡਰਸਟੈਂਡਿੰਗ ਹੋਈ ਸੀ। ਲੇਕਿਨ ਹੁਣ ਇਹ ਚੀਜ਼ ਸੁਨਿਸ਼ਚਿਤ ਹੋ ਗਈ ਲੱਗਦੀ ਹੈ ਮੈਨੂੰ ਕਿ ਅੱਗੇ ਤੋਂ ਇਸ ਹਵੇਲੀ ਦੀ ਜੋ ਸੇਵਾ ਸੰਭਾਲ ਹੋਣੀ ਹੈ, ਪ੍ਰੀਜ਼ਰਵੇਸ਼ਨ ਹੋਣੀ ਹੈ, ਉਹ Archaeological Survey of India ਦੇ ਸਿਧਾਂਤਾਂ ਦੇ ਮੁਤਾਬਕ, ਉਹ ਤਾਂ ਪੰਜਾਬ ਸਰਕਾਰ ਦੀ ਮਰਜ਼ੀ ਨਾਲ ਔਰ ਉਹਨਾਂ ਦੀ ਪਰਮਿਸ਼ਨ ਲੈ ਕੇ ਹੀ ਹੋਏਗੀ ਔਰ ਕੋਈ ਵਾਇਲੇਸ਼ਨ ਵਗੈਰਾ ਨਹੀਂ ਹੋਏਗੀ।
ਦੁਨੀਆ ਦੇ ਇਤਿਹਾਸ ਦੇ ਵਿੱਚ ਜੇਕਰ ਸਭ ਤੋਂ ਮਹਿੰਗੀ ਜ਼ਮੀਨ ਕਿਤੇ ਹੋਈ ਹੈ ਤਾਂ ਉਹ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਜਿੱਥੇ ਦੀਵਾਨ ਟੋਡਰਮਲ ਉਹਨਾਂ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਲਈ ਔਰ ਮਾਤਾ ਗੁਜਰ ਕੌਰ ਜੀ ਦੇ ਲਈ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜ਼ਮੀਨ ਮੁੱਲ ਖਰੀਦੀ ਸੀ।
ਅਸੀਂ ਹਰ ਸਾਲ ਸ਼ਹੀਦੀ ਜੋੜ ਮੇਲ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਨਤਮਸਤਕ ਹੁੰਦੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਸਜਦਾ ਕਰਦੇ ਹਾਂ, ਯਾਦ ਕਰਦੇ ਹਾਂ, ਮਾਤਾ ਗੁਜਰੀ ਜੀ ਨੂੰ ਯਾਦ ਕਰਦੇ ਹਾਂ, ਉੱਥੇ ਹੀ ਹਰ ਵਾਰ ਜ਼ਿਕਰ ਦੀਵਾਨ ਟੋਡਰਮਲ ਉਹਨਾਂ ਦਾ ਵੀ ਆਉਂਦਾ ਹੈ। ਬਹੁਤੇ ਅਸੀਂ ਲੋਕ ਜਹਾਜ਼ ਵਾਲੀ ਹਵੇਲੀ ਵੀ ਜਾ ਕੇ ਉੱਥੇ ਵੇਖ ਕੇ ਆਉਂਦੇ ਹਾਂ, ਪਰ ਜਦੋਂ ਹਵੇਲੀ ਦੇ ਉੱਤੇ ਪਹੁੰਚਦੇ ਹਾਂ ਤਾਂ ਮਨ ਬੜਾ ਦੁਖੀ ਹੁੰਦਾ ਹੈ, ਮਨ ਬਹੁਤ ਪਰੇਸ਼ਾਨ ਹੁੰਦਾ ਹੈ ਕਿ ਜਿਹੜੇ ਵਿਅਕਤੀ ਨੇ ਆਪਣੀ ਸਾਰੀ ਜਾਇਦਾਦ, ਆਪਣੀ ਸਾਰੀ ਕੀਮਤ, ਆਪਣੀ ਸਾਰੀ ਧਨ, ਆਪਣਾ ਸਾਰਾ ਸ਼ੋਹਰਤ ਉਸ ਜਗ੍ਹਾ ਨੂੰ ਖਰੀਦਣ ਉੱਤੇ ਲਗਾ ਦਿੱਤਾ, ਉਸ ਹਵੇਲੀ ਦਾ ਅੱਜ ਅਸੀਂ ਕੀ ਹਾਲ ਕੀਤਾ ਹੋਇਆ ਹੈ। ਉਹ ਹਵੇਲੀ ਚੀਕ ਚੀਕ ਕੇ ਆਵਾਜ਼ਾਂ ਮਾਰਦੀ ਹੈ ਕਿ ਮੈਨੂੰ ਬਚਾ ਲਓ, ਮੈਨੂੰ ਪ੍ਰੀਜ਼ਰਵ ਕਰ ਲਓ। ਤਾਂ ਉਸੇ ਦੇ ਚਲਦਿਆਂ ਹੋਇਆਂ Punjab and Haryana High Court ਦੇ ਸੀਨੀਅਰ ਐਡਵੋਕੇਟ SC Arora ਉਹਨਾਂ ਨੇ ਸਾਲ 2020 ਦੇ ਵਿੱਚ ਪਟੀਸ਼ਨ ਪਾਈ ਸੀ। ਪਟੀਸ਼ਨ ਸੀ ਕਿ ਇਸ ਮੋਨੂਮੈਂਟ ਨੂੰ ਪ੍ਰੀਜ਼ਰਵ ਕੀਤਾ ਜਾਵੇ, ਕਿਉਂਕਿ ਇਹ ਇਤਿਹਾਸਕ ਸਾਡੇ ਕੋਲ ਪ੍ਰਾਪਰਟੀ ਹੈ, ਇਹ ਇਤਿਹਾਸਕ ਸਾਡੇ ਕੋਲ ਇਹ ਮੋਨੂਮੈਂਟ ਹੈ, ਇਸ ਨੂੰ ਖਰਾਬ ਨਹੀਂ ਹੋਣ ਦੇਣਾ ਚਾਹੀਦਾ। ਅੱਜ ਉਸੇ ਦੇ ਉੱਤੇ ਹੀ ਪਟੀਸ਼ਨ ਦੇ ਉੱਤੇ ਜਦੋਂ ਸੁਣਵਾਈ ਚੱਲਦੀਆਂ ਰਹੀਆਂ, ਗੱਲਾਂ ਹੁੰਦੀਆਂ ਰਹੀਆਂ, ਤਾਂ ਅੱਜ ਅਦਾਲਤ ਨੇ ਫੈਸਲਾ ਲਿੱਤਾ ਹੈ। ਕੀ ਫੈਸਲਾ ਲਿੱਤਾ ਹੈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੀਨੀਅਰ ਐਡਵੋਕੇਟ SC Arora ਹੋਣੀ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰ, ਤੁਸੀਂ ਲੰਬੇ ਸਮੇਂ ਤੋਂ ਹੀ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਉਹ ਚੁੱਕਦੇ ਆਉਂਦੇ ਹੋ। ਦੀਵਾਨ ਟੋਡਰਮਲ ਦੀ ਹਵੇਲੀ ਦਾ ਇਸ਼ੂ, ਸਾਲ 2020 ਦੇ ਵਿੱਚ ਤੁਹਾਡੇ ਵੱਲੋਂ ਪਟੀਸ਼ਨ ਪਾਈ ਜਾਂਦੀ ਹੈ। ਪਟੀਸ਼ਨ ਪਾਉਣ ਦਾ ਉਦੋਂ ਮੁੱਖ ਕਾਰਨ ਕੀ ਹੁੰਦਾ?
ਮੁੱਖ ਕਾਰਨ ਇਹ ਸੀ ਕਿ ਮੈਂ ਇਹ ਸਮਝਦਾ ਸੀ ਕਿ ਸਾਡੀ ਇਹ ਬਹੁਤ ਵੱਡੀ ਅਤੇ ਇੰਪੋਰਟੈਂਟ ਵਿਰਾਸਤ ਹੈ, ਵਿਰਸਾ ਹੈ ਸਾਡਾ, ਇਸ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਸੀ। ਪਰ ਮੈਨੂੰ ਪਤਾ ਲੱਗਿਆ ਔਰ ਮੈਂ ਫਿਰ ਫੋਟੋਆਂ ਵਗੈਰਾ ਮੰਗਵਾਈਆਂ ਕਿਸੇ ਨੂੰ ਭੇਜ ਕੇ, ਉਹਨੇ ਫੋਟੋਆਂ ਖਿੱਚ ਕੇ ਭੇਜੀਆਂ, ਮੈਂ ਹੈਰਾਨ ਰਹਿ ਗਿਆ। ਉੱਥੇ ਕਮਰਿਆਂ ਦੀ ਉਸਾਰੀ ਕੀਤੀ ਜਾ ਰਹੀ ਸੀ ਅਤੇ ਅੱਜ ਤੱਕ ਵੀ ਉਹਨਾਂ ਦੀ ਨੀਹਾਂ ਵਗੈਰਾ ਉਸੇ ਤਰ੍ਹਾਂ ਭਰੀਆਂ ਹੋਈਆਂ, ਪਤਾ ਲੱਗਦੀਆਂ ਕਿ ਇੱਥੇ ਕਮਰਿਆਂ ਦੀ ਉਸਾਰੀ ਕਰਨ ਦਾ ਪ੍ਰੋਗਰਾਮ ਸੀ। ਜੇ ਉਹ ਕਮਰੇ ਵਗੈਰਾ ਉਸਰ ਜਾਂਦੇ ਤਾਂ ਹੋ ਸਕਦਾ ਸੀ ਉਹਦੀ ਬਣਾਉਣ ਵੇਲੇ ਧਮਕ ਦੇ ਨਾਲ ਹੀ ਸ਼ਾਇਦ ਕੋਈ ਹਵੇਲੀ ਨੂੰ ਨੁਕਸਾਨ ਹੋ ਸਕਦਾ ਸੀ। ਤਾਂ ਮੈਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕਿ SGPC ਨੂੰ ਇੱਥੇ ਕਿਸੇ ਵੀ ਤਰ੍ਹਾਂ ਦਾ ਨਵਾਂ ਨਿਰਮਾਣ ਕਰਨ ਤੋਂ ਰੋਕਿਆ ਜਾਵੇ ਅਤੇ ਡਾਇਰੈਕਸ਼ਨ ਦਿੱਤੀ ਜਾਵੇ ਪ੍ਰੋਪਰ ਪੰਜਾਬ ਸਰਕਾਰ ਨੂੰ ਕਿ ਆਪਦੀ ਦੇਖ ਰੇਖ ਦੇ ਵਿੱਚ ਇਹਦੀ ਸੇਵਾ ਸੰਭਾਲ ਵਗੈਰਾ ਕਰਨ। ਸੋ ਕੋਰਟ ਨੇ ਸਟੇ ਦੇ ਦਿੱਤਾ ਸੀ ਕਿ ਕੋਈ ਇੱਥੇ ਕੰਸਟਰਕਸ਼ਨ ਨਹੀਂ ਹੋਏਗੀ। ਬਾਅਦ ਵਿੱਚ SGPC ਨੇ ਇੱਕ ਐਪਲੀਕੇਸ਼ਨ ਲਗਾਈ ਸੀ ਕਿ ਸਾਨੂੰ ਘੱਟੋ ਘੱਟ ਮੁਰੰਮਤ ਕਰਨ ਦੇ ਦਿਓ ਜਿੱਥੇ ਬਹੁਤ ਜ਼ਿਆਦਾ ਕੋਈ ਖਤਰਾ ਹੈ ਕੋਈ ਡਿੱਗਣ ਦਾ, ਕਿਉਂਕਿ ਜ਼ਿਆਦਾ ਖਰਾਬ ਹੋਈ ਜਿੱਥੋਂ ਹਵੇਲੀ, ਉਹ ਇਜਾਜ਼ਤ ਵੀ ਇਹਨਾਂ ਨੂੰ ਮਿਲ ਗਈ ਸੀ। ਫਿਰ ਸਾਡੇ ਆਨਰੇਬਲ ਐਕਟਿੰਗ ਚੀਫ ਜਸਟਿਸ ਨੇ ਪਿੱਛੇ ਇਹਨਾਂ ਨੂੰ ਹਦਾਇਤ ਦਿੱਤੀ ਕਿ ਤੁਸੀਂ ਮੀਟਿੰਗ ਕਰੋ, ਪਟੀਸ਼ਨਰ ਨੂੰ ਨਾਲ ਬਿਠਾ ਕੇ SGPC ਔਰ ਸਰਕਾਰ ਬੈਠਣ ਅਤੇ ਇੱਕ ਐਗਰੀਮੈਂਟ ਕਰਨ ਦੀ ਕੋਸ਼ਿਸ਼ ਕਰਨ ਕਿ ਕਿਸ ਤਰ੍ਹਾਂ ਇਹਨੂੰ ਸੰਭਾਲਣਾ। ਸੋ ਉਹ ਐਗਰੀਮੈਂਟ ਦੇ ਤਰੀਕੇ ਤੌਰ 'ਤੇ ਇੱਕ ਮੀਟਿੰਗ ਹੋਈ ਸੀ 5 ਦਸੰਬਰ ਨੂੰ, ਜਿਸ ਦੇ ਵਿੱਚ ਮੁੱਖ ਤੌਰ 'ਤੇ ਮੰਨਿਆ ਗਿਆ ਕਿ ਇਹਦੀ ਜਿਹੜੀ ਸੇਵਾ ਸੰਭਾਲ ਕਰਨੀ ਹੈਗੀ, ਉਹ SGPC ਆਪਣੀ ਪੂਰੀ ਪਲੈਨਿੰਗ ਵਗੈਰਾ ਪ੍ਰਪੋਜ਼ਲ ਬਣਾ ਕੇ ਪੰਜਾਬ ਸਰਕਾਰ ਨੂੰ ਦੇਗੀ ਔਰ ਪੰਜਾਬ ਸਰਕਾਰ ਉਹਨੂੰ ਆਰਕਿਓਲੋਜੀਕਲ ਸਰਵੇ ਆਫ ਇੰਡੀਆ ਨੂੰ ਭੇਜੇਗੀ ਤੇ ਉਹਨਾਂ ਦੀ ਐਡਵਾਈਸ ਦੇ ਮੁਤਾਬਕ ਹੀ ਕੰਮ ਅੱਗੇ ਪ੍ਰੀਜ਼ਰਵ ਕੀਤਾ ਜਾਏਗਾ ਇਸ ਹਵੇਲੀ ਨੂੰ। ਸੋ ਉਸੇ ਅੰਡਰਸਟੈਂਡਿੰਗ ਦੀ ਆਧਾਰ 'ਤੇ ਅੱਜ ਸਾਡੇ ਆਨਰੇਬਲ ਹਾਈ ਕੋਰਟ ਨੇ ਸਾਡੀ ਰਿਟ ਪਟੀਸ਼ਨ ਦਾ ਨਿਪਟਾਰਾ ਕਰਤਾ ਇਹ ਕਹਿ ਕੇ ਕਿ ਹੁਣ ਕਿਉਂਕਿ ਅੰਡਰਸਟੈਂਡਿੰਗ ਹੋ ਗਈਆਂ ਨੇ, ਉਸ ਦੇ ਮੁਤਾਬਕ ਇਹਦੀ ਪ੍ਰੀਜ਼ਰਵੇਸ਼ਨ ਹੋਏਗੀ, ਹੁਣ ਕੋਈ ਹੋਰ ਨਵੀਂ ਹਦਾਇਤ ਦੇਣ ਦੀ ਲੋੜ ਨਹੀਂ ਹੈ।
ਤਾਂ ਹਾਈ ਕੋਰਟ ਨੇ ਜਿਹੜੀ ਪਟੀਸ਼ਨ ਡਿਸਪੋਜ਼ ਆਫ ਕੀਤੀ ਹੈ, ਉਸ ਦੇ ਵਿੱਚ ਹੁਣ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਹੜੀ ਉਹ ਇਮਾਰਤ ਸੀ, ਦੀਵਾਨ ਟੋਡਰਮਲ ਦੀ ਹਵੇਲੀ ਹੈ, ਜਹਾਜ਼ ਵਾਲੀ ਹਵੇਲੀ, ਉਸ ਨੂੰ ਹੁਣ ਪ੍ਰੀਜ਼ਰਵ ਕੀਤਾ ਜਾਊਗਾ ਔਰ ਆਰਕੀਓਲੋਜੀ ਡਿਪਾਰਟਮੈਂਟ ਜਿਹੜਾ ਹੈ ਇਹਨੂੰ ਪ੍ਰੀਜ਼ਰਵ ਕਰੂ।
ਆਰਕਿਓਲੋਜੀਕਲ ਡਿਪਾਰਟਮੈਂਟ ਦੀ ਸਲਾਹ ਲੈ ਕੇ ਉਹਨਾਂ ਦੇ ਹਦਾਇਤਾਂ ਮੁਤਾਬਕ ਪ੍ਰੀਜ਼ਰਵ ਕਰਨਗੇ ਔਰ ਕੋਈ ਨਵੀਂ ਕੰਸਟਰਕਸ਼ਨ ਨਹੀਂ ਕਰਨਗੇ, ਔਰ ਜਿਹੜੀ ਪਹਿਲੇ ਕੰਸਟਰਕਸ਼ਨ ਜਿਸ ਦਾ ਮੈਂ ਹਵਾਲਾ ਤੁਹਾਨੂੰ ਹੁਣੇ ਦੇ ਕੇ ਹਟਿਆ, ਉਸ ਨੂੰ ਰਿਮੂਵ ਕਰਨ ਦਾ ਵੀ ਅੰਡਰਸਟੈਂਡਿੰਗ ਹੋਈ ਸੀ। ਹੁਣ ਉਹ ਜਿਹੜੀ ਸਾਡੀ ਅੰਡਰਸਟੈਂਡਿੰਗ ਹੋਈ ਸੀ, ਇੱਕ ਸਮਝੌਤਾ ਕਹਿ ਲਓ, ਉਹ ਹਾਈ ਕੋਰਟ ਦੇ ਆਰਡਰ ਦਾ ਇੱਕ ਹਿੱਸਾ ਬਣ ਚੁੱਕਾ। ਜੇ ਹੁਣ ਉਸ ਦੀ ਵਾਇਲੇਸ਼ਨ ਹੁੰਦੀ ਤਾਂ ਆਪਣੇ ਆਪ 'ਚ ਕੰਟੈਂਪਟ ਆਫ ਕੋਰਟ ਹੋਏਗੀ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਹੁਣ ਇਹ ਚੀਜ਼ ਸੁਨਿਸ਼ਚਿਤ ਹੋ ਗਈ ਲੱਗਦੀ ਹੈ ਮੈਨੂੰ ਕਿ ਅੱਗੇ ਤੋਂ ਇਸ ਹਵੇਲੀ ਦੀ ਜੋ ਸੇਵਾ ਸੰਭਾਲ ਹੋਣੀ ਹੈ, ਪ੍ਰੀਜ਼ਰਵੇਸ਼ਨ ਹੋਣੀ ਹੈ, ਉਹ Archaeological Survey of India ਦੇ ਸਿਧਾਂਤਾਂ ਦੇ ਮੁਤਾਬਕ, ਉਹ ਤਾਂ ਪੰਜਾਬ ਸਰਕਾਰ ਦੀ ਮਰਜ਼ੀ ਨਾਲ ਔਰ ਉਹਨਾਂ ਦੀ ਪਰਮਿਸ਼ਨ ਲੈ ਕੇ ਹੀ ਹੋਏਗੀ ਔਰ ਕੋਈ ਵਾਇਲੇਸ਼ਨ ਵਗੈਰਾ ਨਹੀਂ ਹੋਏਗੀ।
ਕਿਉਂਕਿ ਇਸ ਤੋਂ ਪਹਿਲਾਂ ਵਾਇਲੇਸ਼ਨਸ ਹੁੰਦੀਆਂ ਹੋਈਆਂ ਨਜ਼ਰ ਵੀ ਆਈਆਂ ਸੀਗੀਆਂ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ, ਨੀਹਾਂ ਬਾਹਰ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ, ਕਿਉਂਕਿ ਕਹਿ ਰਹੇ ਸੀ ਉੱਥੇ ਸ਼ਾਇਦ ਲੰਗਰ ਹਾਲ ਬਣਾਉਣਾ ਹੈ ਨਾ SGPC ਨੇ, ਤਾਂ ਉਸ ਦੇ ਨਾਲ ਪੁਰਾਣੀਆਂ ਹੋਰ ਜਿਹੜੀ ਪਿੱਛੇ ਇਮਾਰਤ ਸੀ ਉਸ ਨੂੰ ਵੀ ਖਤਰਾ ਬਣ ਰਿਹਾ ਸੀਗਾ। ਤਾਂ ਜਿਹੜੀ ਅੱਗੇ ਉਹ ਨੀਹਾਂ ਪਾਈਆਂ ਗਈਆਂ ਸੀ, ਉਹ ਹੁਣ ਢਾਹ ਦਿੱਤੀਆਂ ਜਾਣਗੀਆਂ?
ਹਾਂ, ਬਿਲਕੁਲ, ਜੋ ਸਾਡੀ ਅੰਡਰਸਟੈਂਡਿੰਗ ਹੋਈ ਉਹਦੇ ਵਿੱਚ ਲਿਖਤੀ ਰੂਪ 'ਚ ਲਿਖਿਆ ਹੋਇਆ ਕਿ ਉਹ ਜਿਹੜੀ ਕੰਸਟਰਕਸ਼ਨ ਪਹਿਲੇ ਹੋਈ ਸੀ ਉਹ ਢਾਹ ਦਿੱਤੀ ਜਾਏਗੀ ਔਰ ਨਵੀਂ ਕੰਸਟਰਕਸ਼ਨ ਕੋਈ ਨਹੀਂ ਹੋਏਗੀ ਇਸ ਹਵੇਲੀ ਦੇ ਜੋ ਵੀ ਪ੍ਰੈਮਸਿਸ ਦੇ ਅੰਦਰ।
ਜੀ ਅੱਛਾ, ਨਵੀਂ ਕੰਸਟਰਕਸ਼ਨ ਤਾਂ ਨਹੀਂ ਹੋਣੀ ਹੈ। ਬਹੁਤੇ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਪੁਰਾਣੀਆਂ ਕੋਈ ਇਮਾਰਤਾਂ ਹੁੰਦੀਆਂ ਜਿਨ੍ਹਾਂ ਨੂੰ ਪ੍ਰੀਜ਼ਰਵ ਕਰ ਲਿੱਤਾ ਜਾਂਦਾ ਹੈ, ਤਾਂ ਕੀ ਜਿਸ ਤਰੀਕੇ ਨਾਲ ਹੁਣ ਉਸਦੀ ਬਣਤਰ ਹੈ ਉਹ ਉਸੇ ਤਰੀਕੇ ਨਾਲ ਰਹੂਗੀ ਜਾਂ ਉਸ ਨੂੰ ਕੁਝ ਥੋੜਾ ਨਵੀਨੀਕਰਨ ਜਾਂ ਕੁਝ ਉਹਦਾ ਰੂਪ ਰੇਖਾ ਚੇਂਜ ਹੋਊਗੀ ਥੋੜੀ ਬਹੁਤੀ, ਤਾਂ ਕਿ ਲੋਕ ਆ ਕੇ ਉਹਨੂੰ ਵੇਖ ਸਕਿਆ ਕਰਨ, ਉਹਦੇ ਵਿੱਚ ਜਾ ਸਕਿਆ ਕਰਨ?
ਮੇਰੇ ਹਿਸਾਬ ਨਾਲ ਤੇ ਇਸੇ ਦੀ ਪ੍ਰੀਜ਼ਰਵੇਸ਼ਨ ਕਹਿ ਲਓ ਕਿ ਉਸ ਦੀ ਜੋ ਆਊਟਲੁੱਕ ਹੈ ਜਾਂ ਜੋ ਦਿੱਖ ਹੈ, ਜੋ ਪਹਿਲੇ ਹੈ, ਇਸੇ ਨੂੰ ਕਾਇਮ ਰੱਖਦੇ ਹੋਏ ਇਸ ਦੀ ਮੁਰੰਮਤ ਵਗੈਰਾ ਕੀਤੀ ਜਾਏਗੀ ਤਾਂ ਕਿ ਹਵੇਲੀ ਨੂੰ ਨੁਕਸਾਨ ਵੀ ਨਾ ਹੋਵੇ ਔਰ ਜਿਸ ਹਾਲਾਤ ਵਿੱਚ ਇਹ ਬਣੀ ਸੀ ਉਸੇ ਹਾਲਾਤ ਵਿੱਚ ਲੋਕੀ ਉਸ ਨੂੰ ਹਮੇਸ਼ਾ ਵਾਸਤੇ ਦੇਖ ਸਕਣ।
ਜਿਹੜੀਆਂ ਦੀਵਾਰਾਂ ਕੁਝ ਟੁੱਟੀਆਂ ਹੋਈਆਂ ਪਿਛਲੇ ਪਾਸੇ ਦੀਆਂ ਨਜ਼ਰ ਆਉਂਦੀਆਂ ਨੇ, ਤਾਂ ਉਸ ਨੂੰ ਉਹਨੂੰ ਵੀ ਪ੍ਰੀਜ਼ਰਵ ਕੀਤਾ ਜਾਊਗਾ?
ਜਿਹੜੀਆਂ ਵੀ ਦੀਵਾਰਾਂ ਵਗੈਰਾ ਖਰਾਬ ਹੋਈਆਂ ਪਈਆਂ ਨੇ, ਉਹਨਾਂ ਨੂੰ ਠੀਕ ਕਰਕੇ ਉਹਨਾਂ ਦੀ ਪੁਰਾਣੀ ਦਿੱਖ ਬਹਾਲ ਕੀਤੀ ਜਾਏਗੀ ਤਾਂ ਕਿ ਉਹਤੇ ਪਤਾ ਹੀ ਨਾ ਲੱਗੇ ਕਿ ਉੱਥੇ ਕੋਈ ਹਿੱਸਾ ਦੀਵਾਰ ਦਾ ਖਰਾਬ ਹੋਇਆ ਸੀ।
ਤਾਂ ਯਾਨੀ ਕਿ ਮੰਨ ਕੇ ਚੱਲੀਏ ਕਿ ਜਿਹੜੀ ਉਹ ਹਵੇਲੀ ਉਸ ਸਮੇਂ ਤੋਂ ਲੈ ਕੇ ਅੱਜ ਸਾਲ 2023 ਹੋ ਚੁੱਕਿਆ ਹੈ, ਉਹ ਚੀਕ ਚੀਕ ਕੇ ਹਵੇਲੀ ਆਵਾਜ਼ਾਂ ਮਾਰਦੀ ਸੀ ਕਿ ਇਹਨੂੰ ਕੋਈ ਬਚਾ ਲਓ, ਇਸ ਨੂੰ ਕੋਈ ਸਾਂਭ ਲਓ, ਤਾਂ ਉਸ ਹਵੇਲੀ ਦੀ ਸੁਣੀ ਗਈ ਹੈ?
ਬਿਲਕੁਲ ਪੂਰੀ ਤਰ੍ਹਾਂ ਸੁਣੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਗੱਲਾਂ ਤਾਂ ਸਰਕਾਰ ਵੀ ਬਹੁਤ ਕਰਦੀ ਹੈ, SGPC ਵੀ ਬਹੁਤ ਕਰਦੀ ਹੈ। ਹੋਇਆ ਇਹ ਸੀ ਕਿ ਸਰਕਾਰ ਪੈਸਾ ਇੱਕ ਨਹੀਂ ਲਾਉਣਾ ਚਾਹੁੰਦੀ ਸੀ ਅਤੇ ਨਾ ਕੋਈ ਜ਼ਿੰਮੇਵਾਰੀ ਲੈਣਾ ਚਾਹੁੰਦੀ ਸੀ। ਇਸ ਤਰ੍ਹਾਂ SGPC ਉਹ ਆਪਦੇ ਮੰਤਵ ਵਾਸਤੇ ਇਹਨੂੰ ਯੂਜ਼ ਕਰਨਾ ਚਾਹੁੰਦੀ ਸੀ ਕਿ ਪਤਾ ਨਹੀਂ ਕਿਉਂ ਲੰਗਰ ਹਾਲ ਬਣਾਏ ਜਾ ਰਹੇ ਸੀ ਔਰ ਫੰਡ ਉਹਨਾਂ ਕੋਲ ਵੀ ਹੈ ਨਹੀਂ ਸੀ ਲਗਾਉਣ ਵਾਸਤੇ। ਤੇ ਹੁਣ ਇੱਕ ਟਰਸਟ ਹੈ, ਦਿਵਾਨ ਟੋਡਰਮਲ ਟਰਸਟ ਹੈ, ਉਹ ਸਾਡੇ NRI ਵਗੈਰਾ ਲੋਕ ਨੇ, ਉਹਨਾਂ ਨੇ ਮਿਲ ਕੇ SGPC ਔਰ ਸਰਕਾਰ ਨੂੰ ਇੱਕ ਵਿਸ਼ਵਾਸ ਦਵਾਇਆ ਕਿ ਸਾਰਾ ਪੈਸਾ ਅਸੀਂ ਖਰਚਾਂਗੇ, ਤੁਸੀਂ ਏਜੰਸੀ ਵਗੈਰਾ ਜਿਹੜੀ ਵੀ ਰੈਕੋਗਨਾਈਜ਼ ਹੋਏਗੀ ਇਸ ਕੰਮ ਵਾਸਤੇ, ਉਹਦਾ ਜੋ ਵੀ ਖਰਚਾ ਅਸੀਂ ਦੇਵਾਂਗੇ, ਪਰ ਇਹਦੀ ਦਿੱਖ ਅਸੀਂ ਬਹਾਲ ਕਰਨੀ ਹੈ, ਇਸ ਵਿਰਸੇ ਨੂੰ ਅਸੀਂ ਦੁਬਾਰਾ ਪੂਰੀ ਤਰ੍ਹਾਂ ਸੁਰਜੀਤ ਕਰਨਾ।
ਯਾਨੀ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਰਹੀਆਂ, ਪੰਥਕ ਹੋਣ ਵਾਲੀਆਂ ਪਾਰਟੀਆਂ ਹੋਣ ਜਾਂ ਫਿਰ ਗੈਰ ਪੰਥਕ ਹੋਣ ਜਾਂ ਮੌਜੂਦਾ ਦੀ ਵੀ ਆਪਾਂ ਗੱਲ ਕਰ ਲਈਏ, ਕਿਸੇ ਨੇ ਹੰਭਲਾ ਨਹੀਂ ਮਾਰਿਆ ਕਿ ਅਸੀਂ ਪਹਿਲ ਕਰ ਲਈਏ, ਅਸੀਂ ਪੈਸਾ ਲਾ ਲਈਏ।
ਬਿਲਕੁਲ, ਪੰਜਾਬ ਦੇ ਵਿੱਚ ਤੇ ਪਿੱਛੇ ਮੈਂ ਬੜਾ ਹੈਰਾਨ ਸੀ ਕਿ ਜਦੋਂ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਨੂੰ ਟੂਰਿਜ਼ਮ ਦੀ ਹੱਬ ਬਣਾ ਦਿਆਂਗੇ। ਇਹ ਇਕੱਲੀ ਨਹੀਂ ਹੈਗੀ, ਜਿੰਨੇ ਵੀ 40-50 ਮੋਨੂਮੈਂਟ ਪੰਜਾਬ ਦੇ ਵਿੱਚ ਡਿਕਲੇਅਰ ਹੋਏ ਹੋਏ ਨੇ, ਪ੍ਰੋਟੈਕਟਡ ਮੋਨੂਮੈਂਟ, ਕਿਸੇ ਦੀ ਸ਼ਾਇਦ ਹੀ ਸੇਵਾ ਸੰਭਾਲ ਹੋ ਸਕਦੀ। ਜਸਟ ਆਪਣੇ ਸਾਡੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਹੋਏ ਨੇ, ਉਹਨਾਂ ਦੀ ਯਾਦ ਵਿੱਚ 6-7 ਜਗ੍ਹਾ 'ਤੇ ਹੈਗੇ ਨੇ ਜਗ੍ਹਾ ਜਿਨ੍ਹਾਂ ਨੂੰ ਇਹਨਾਂ ਨੇ ਮੋਨੂਮੈਂਟ ਡਿਕਲੇਅਰ ਕੀਤਾ ਹੋਇਆ, ਪਰ ਕਿਸੇ ਦੀ ਵੀ ਸੰਭਾਲ ਵਾਸਤੇ ਕੁਛ ਵੀ ਨਹੀਂ ਕੀਤਾ ਜਾ ਰਿਹਾ। ਪਿੱਛੇ ਜਿਹੇ ਮੈਨੂੰ ਕਿਸੇ SGPC ਦੇ ਮੈਂਬਰ ਨੇ ਦੱਸਿਆ ਸੀ ਅਤੇ ਫਿਰ ਮੈਂ ਨੋਟਿਸ ਵੀ ਦਿੱਤਾ ਸੀ ਕਿ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਸੰਧੀ ਕੀਤੀ ਸੀ ਉਸ ਵੇਲੇ ਅੰਗਰੇਜ਼ਾਂ ਨਾਲ, ਉਸ ਜਿਹੜੀ ਪਹਾੜੀ 'ਤੇ ਕੀਤੀ ਸੀ ਔਰ ਜਿਹੜੇ ਪਿੱਪਲ ਦੇ ਰੁੱਖ ਦੇ ਹੇਠਾਂ ਬੈਠ ਕੇ ਕੀਤੀ ਸੀ, ਉਹਨੂੰ ਉਹਨਾਂ ਨੇ ਮੋਨੂਮੈਂਟ ਤਾਂ ਡਿਕਲੇਅਰ ਕੀਤਾ ਹੋਇਆ, ਪਰ ਜਦੋਂ ਉਹਨੂੰ ਠੀਕ ਠਾਕ ਕਰਨ ਦੀ ਗੱਲ ਆਉਂਦੀ ਹੈ, ਉਹਦੇ 'ਤੇ ਕਬਜ਼ਾ ਵੀ ਹੋਈ ਜਾ ਰਿਹਾ।
ਰੂਪਨਗਰ ਵਾਲਾ ਜਿਹੜਾ ਇਸ਼ੂ ਸੀਗਾ।
ਰੋਪੜ ਦੇ ਕੋਲ, ਯੈਸ। ਉਹਦੇ ਆਲੇ ਦੁਆਲੇ ਇੱਕ ਫੈਕਟਰੀ ਬਣੀ ਹੋਈ ਹੈ, ਉਹ ਫੈਕਟਰੀ ਵਾਲਿਆਂ ਤੋਂ ਪਰਮਿਸ਼ਨ ਲੈ ਕੇ ਮੋਨੂਮੈਂਟ ਨੂੰ ਦੇਖਣ ਵਾਸਤੇ ਜਾਣਾ ਹੋਵੇ ਤਾਂ ਜਾਣਾ ਪੈਂਦਾ। ਸੋ ਉਹਦੇ ਵਾਸਤੇ ਵੀ ਨੋਟਿਸ ਦਿੱਤਾ, ਅਸੀਂ ਕਰਾਂਗੇ ਕਾਰਵਾਈ ਉਹਦੇ ਵਾਸਤੇ ਵੀ, ਜੇ ਨਹੀਂ ਸਰਕਾਰ ਆਪਣੇ ਆਪ ਕੁਛ ਕਰਦੀ।
ਪਰ ਇਹ ਵੱਡੀ ਤਰਾਸਦੀ ਹੈ ਸਰ, ਕਿਉਂਕਿ ਜੇ ਅਸੀਂ ਬਾਹਰਲੇ ਹੋਰ ਦੇਸ਼ਾਂ ਦੀ ਗੱਲ ਕਰ ਲਈਏ, ਇੱਕ ਦੁਬਈ ਦੀ ਅਸੀਂ ਗੱਲ ਕਰੀਏ, ਦੁਬਈ ਦੇ ਵਿੱਚ ਉਹਨਾਂ ਨੇ ਬਕਾਇਦਾ ਆਪਣਾ ਉਹ ਪੁਰਾਣਾ ਮਿਊਜ਼ੀਅਮ ਸਾਰਾ ਬਰਕਰਾਰ ਰੱਖਿਆ ਹੋਇਆ, ਬਚਾ ਕੇ ਰੱਖਿਆ ਹੋਇਆ, ਔਰ ਪੁਰਾਣੇ ਵਿਰਸੇ ਨੂੰ ਤਾਂ, ਪੁਰਾਣੀਆਂ ਚੀਜ਼ਾਂ ਨੂੰ, ਮੋਨੂਮੈਂਟਸ ਨੂੰ ਤਾਂ ਉਹ ਇੱਕ ਆਪਣਾ ਟਰੈਜਰ ਮੰਨਦੇ ਨੇ, ਇੱਕ ਆਪਣਾ ਖਜ਼ਾਨਾ ਮੰਨਦੇ ਨੇ। ਸਾਡੇ ਕੋਲ ਤਾਂ ਇੰਨਾ ਵਿਰਸਾ ਵਿਰਾਸਤ ਹੋਣ ਦੇ ਬਾਵਜੂਦ ਵੀ ਅਸੀਂ ਇਹਨੂੰ ਸਾਂਭ ਨਹੀਂ ਪਾਉਂਦੇ।
ਇਹ ਪ੍ਰਾਇਓਰਟੀ ਨਹੀਂ, ਪ੍ਰਾਇਓਰਟੀ ਵੋਟਾਂ ਦੀ ਹੁੰਦੀ। ਜਿੱਥੇ ਵੋਟਾਂ ਮਿਲਦੀਆਂ ਨੇ ਉੱਥੇ ਸਰਕਾਰਾਂ ਕੁਛ ਕਰਦੀਆਂ ਨੇ, ਜਿੱਥੇ ਇਹਦਾ ਮਿਲਣਾ ਹੀ ਕੁਛ ਨਹੀਂ। ਟੂਰਿਜ਼ਮ ਵਗੈਰਾ ਜੇ ਵਧਾ ਲੈਣਗੇ, ਸਾਡੀ ਕਿਸੇ ਵਿਰਾਸਤ ਨੂੰ ਬਚਾ ਲੈਣਗੇ। ਮੈਨੂੰ ਨਹੀਂ ਪਤਾ ਕਿ ਜੋ ਕਮਿਟਡ ਲੋਕ ਹੈਗੇ ਨੇ, ਜਿਨ੍ਹਾਂ ਨੇ ਜਿੱਥੇ ਵੋਟ ਪਾਣੀ ਹੈ, ਉਹ ਬਦਲ ਕੇ ਅੱਜ ਦੀ ਸਰਕਾਰ ਨੂੰ ਪਾਉਣਗੇ। ਜੇ ਪਾਣੀ ਹੈ ਤਾਂ ਵੈਸੇ ਹੀ ਪਾਣੀ ਹੈ, ਜੇ ਨਹੀਂ ਪਾਣੀ ਤਾਂ ਨਹੀਂ ਪਾਣੀ। ਸੋ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਪੈਂਦਾ। ਅਸੀਂ ਜਿੰਨਾ ਚਿਰ ਜਾਗਰੂਕ ਨਹੀਂ ਹੁੰਦੇ ਲੋਕੀ, ਔਰ ਜਨਤਾ ਦੀ ਡਿਮਾਂਡ ਨਹੀਂ ਬਣਦੀ। ਅੱਜ ਤੱਕ ਦੇਖੋ, ਐਨਵਾਇਰਮੈਂਟ ਦਾ ਬਹੁਤ ਬੁਰਾ ਹਾਲ ਹੈ, ਪਰ ਜਨਤਾ ਦੀ ਡਿਮਾਂਡ ਕਦੇ ਬਣ ਕੇ ਉੱਭਰ ਕੇ ਨਹੀਂ ਆਈ ਕਿ ਐਨਵਾਇਰਮੈਂਟ ਬਾਰੇ ਮੈਨੀਫੈਸਟੋ ਦੇ ਵਿੱਚ ਕੁਛ ਤੁਸੀਂ ਪਾਓ, ਵਾਅਦਾ ਕਰੋ, ਗਰੰਟੀ ਦਿਓ, ਤਾਂ ਹੀ ਅਸੀਂ ਵੋਟਾਂ ਪਾਵਾਂਗੇ। ਅਸੀਂ ਖੁਸ਼ ਹੋ ਜਾਂਦੇ ਹਾਂ, ਬਿਜਲੀ ਦੇ ਬਿੱਲ ਮਾਫ ਹੋ ਜਾਣਗੇ, ਕੋਈ ਹੋਰ ਸਾਨੂੰ ਪੈਸੇ ਵਗੈਰਾ ਦੀ ਕੋਈ ਐਗਜ਼ੈਂਪਸ਼ਨ ਮਿਲ ਜਾਏਗੀ, ਅਸੀਂ ਇੰਨੇ 'ਤੇ ਖੁਸ਼ ਹੋ ਕੇ ਵੋਟਾਂ ਪਾ ਦਿੰਦੇ ਇਸ ਲਈ।
ਲੋਕੀ ਉਸੇ 'ਚ ਹੀ, ਬਿਜਲੀ ਦੇ ਬਿੱਲਾਂ 'ਚ, ਆਟੇ ਦਾਲ ਦੇ ਵਿੱਚ ਜਾਂ ਕਿਸਾਨੀ ਕਰਜ਼ੇ ਦੇ ਵਿੱਚ, ਇਹਨਾਂ 'ਚ ਹੀ ਉਲਝੇ ਰਹਿ ਗਏ।
ਬਿਲਕੁਲ, ਵਿਰਸੇ ਨੂੰ ਸੰਭਾਲਣ ਵਾਸਤੇ ਤਾਂ ਕੋਈ ਡਿਮਾਂਡ ਮੇਰੇ ਖਿਆਲ 'ਚ ਆਉਂਦੀ ਨਹੀਂ ਕਦੇ ਸਰਕਾਰ ਕੋਲ ਕਿਸੇ ਇਹਨੂੰ ਸੰਭਾਲੋ, ਨਹੀਂ ਤਾਂ ਅਸੀਂ ਤੁਹਾਨੂੰ ਵੋਟ ਨਹੀਂ ਪਾਵਾਂਗੇ। ਮੈਨੂੰ ਨਹੀਂ ਲੱਗਦਾ ਕਿ ਜੇ ਕੋਈ ਬੰਦਾ ਇਹ ਕਹੇਗਾ ਤਾਂ ਸ਼ਾਇਦ ਉਹਦੇ ਨਾਲ ਚਾਰ ਬੰਦੇ ਵੀ ਖੜ੍ਹਨਗੇ। ਸੋ ਸਾਨੂੰ ਕੋਰਟਾਂ ਦਾ ਸਹਾਰਾ ਹੀ ਲੈਣਾ ਪੈਂਦਾ।
ਹੁਣ ਕੋਰਟ ਨੇ ਇਹ ਸਹਾਰਾ ਦਿੱਤਾ ਹੈ ਔਰ ਮੰਨ ਕੇ ਚੱਲੀਏ ਆਉਣ ਵਾਲੇ 3-4 ਸਾਲਾਂ ਦੇ ਵਿੱਚ ਲੋਕ ਉਸ ਹਵੇਲੀ ਨੂੰ ਹੁਣ ਪੁਰਾਣੀ ਜੋ ਉਹਦੀ ਦਿੱਖ ਸੀ ਉਹਦੇ ਵਾਂਗੂ ਹੀ ਉਹਦੇ ਜਾ ਕੇ ਦਰਸ਼ਨ ਕਰ ਸਕਿਆ ਕਰਨਗੇ, ਉਦੋਂ ਵੇਖ ਸਕਿਆ ਕਰਨਗੇ।
ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ, ਮੇਰਾ ਖਿਆਲ ਸਾਲ ਕੁ ਦੇ ਅੰਦਰ ਅੰਦਰ ਇਹ ਕੰਮ ਸਿਰੇ ਚੜ੍ਹ ਜਾਣਾ ਚਾਹੀਦਾ।
ਜਿਵੇਂ ਪੁਰਾਣੀਆਂ ਕੁਛ ਇਮਾਰਤਾਂ ਅਸੀਂ ਦੇਖਣ ਜਾਈਦਾ ਹੁੰਦਾ ਹੈ, ਉਵੇਂ ਹੀ ਜਾ ਕੇ ਲੋਕ ਇਸ ਨੂੰ ਦੇਖਿਆ ਕਰਨਗੇ ਅੰਦਰੋਂ।
ਐਕਚੁਅਲੀ ਇਸ ਵਾਸਤੇ ਕਾਫੀ ਹੰਭਲਾ ਮਾਰਨ ਦੀ ਲੋੜ ਹੈ। ਜਿੱਥੇ ਦੇਖਣ ਦਿਖਾਉਣ ਦੀ ਗੱਲ ਵੀ ਟੂਰਿਸਟ ਆਉਂਦੇ ਵੀ ਹੈਗੇ ਨੇ। ਮੈਂ ਇੱਕ ਵਾਰੀ ਲੁਧਿਆਣੇ ਗਿਆ, ਮੈਂ ਕਿ ਸ਼ਹੀਦ ਸੁਖਦੇਵ ਦਾ ਜਿਹੜਾ ਘਰ ਹੈ ਉਹਨੂੰ ਪ੍ਰੀਜ਼ਰਵ ਕੀਤਾ ਹੋਇਆ, ਉੱਥੇ ਦੇਖਣ ਵਾਸਤੇ ਗਿਆ ਤਾਂ ਉੱਥੇ ਜਾ ਕੇ ਪਤਾ ਲੱਗਿਆ ਤਾਲੇ ਲੱਗੇ ਹੋਏ ਸੀ। ਪੁੱਛਿਆ ਤਾਂ ਕਹਿੰਦੇ ਸ਼ਨੀਵਾਰ ਐਤਵਾਰ ਬੰਦ ਹੁੰਦਾ। ਜਿਹੜੇ ਦਿਨ ਲੋਕਾਂ ਵਾਸਤੇ ਹੁੰਦੇ ਨੇ ਫਰੀ, ਕਿ ਘੁੰਮ ਫਿਰ ਕੇ ਵੇਖ ਆਪਣੇ ਵਿਰਸੇ ਨੂੰ ਵੇਖਣ ਲਈ ਜਾਣ, ਉਹ ਉੱਥੇ ਛੁੱਟੀ ਕਰਕੇ ਬੈਠੇ ਹੋਏ, ਕੋਈ ਕਿਸੇ ਨੂੰ ਪਤਾ ਹੀ ਨਹੀਂ ਕਿ ਛੁੱਟੀ ਹੈ। ਸੋ ਮੈਂ ਇਹਨਾਂ ਦੇ ਨੋਟਿਸ ਵਿੱਚ ਲਿਆਂਦਾ ਸੀ ਜਦੋਂ ਸਾਡੀ ਮੀਟਿੰਗ ਹੋਈ ਸੀ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਖਿਆਲ ਕਰੋ, ਜੇ ਸ਼ਨੀ ਅਤੇ ਐਤਵਾਰ ਬੰਦ ਹੈ ਤਾਂ ਫਿਰ ਉਸ ਮੋਨੂਮੈਂਟ ਨੂੰ ਪ੍ਰੀਜ਼ਰਵ ਕਰਕੇ ਕਰੋਗੇ ਕੀ ਤੁਸੀਂ? ਸ਼ਨੀਵਾਰ ਅਤੇ ਐਤਵਾਰ ਲੋਕਾਂ ਨੇ ਆਉਣਾ। ਸੋ ਇਸ ਪਾਸੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਮੇਰੇ ਹਿਸਾਬ ਨਾਲ।
ਤਾਂ ਬਹੁਤ ਬਹੁਤ ਧੰਨਵਾਦ ਸਰ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ।
ਸ਼ੁਕਰੀਆ ਜੀ, ਸ਼ੁਕਰੀਆ ਬਹੁਤ ਬਹੁਤ।
ਤਾਂ ਇਹ ਸਨ ਸਾਡੇ ਨਾਲ Punjab and Haryana High Court ਦੇ ਸੀਨੀਅਰ ਐਡਵੋਕੇਟ ਐਚਸੀ ਅਰੋੜਾ, ਜਿਨ੍ਹਾਂ ਨੇ ਪਟੀਸ਼ਨ ਪਾਈ ਸੀ ਔਰ ਅੱਜ ਉਸ ਪਟੀਸ਼ਨ ਨੂੰ ਅਦਾਲਤ ਦੇ ਵੱਲੋਂ ਡਿਸਪੋਜ਼ ਆਫ ਕਰ ਦਿੱਤਾ ਗਿਆ ਹੈ। ਇੱਕ ਮਿਊਚੁਅਲ ਐਗਰੀਮੈਂਟ ਹੋ ਚੁੱਕਿਆ ਹੈ ਐਸਜੀਪੀਸੀ ਸਰਕਾਰ ਦਾ ਕਿ ਇਹ ਜੋ ਦੀਵਾਨ ਟੋਡਰਮਲ ਦੀ ਹਵੇਲੀ ਹੈ, ਇਸ ਦੀ ਸਾਰੀ ਹੁਣ ਦੇਖ ਰੇਖ ਆਰਕੀਓਲੋਜੀ ਡਿਪਾਰਟਮੈਂਟ ਕਰੂਗਾ। ਆਰਕੀਓਲੋਜੀ ਡਿਪਾਰਟਮੈਂਟ ਉਸ ਨੂੰ ਪ੍ਰੀਜ਼ਰਵ ਕਰੂਗਾ। ਨਵੀਂ ਕੰਸਟਰਕਸ਼ਨ ਤਾਂ ਕੋਈ ਨਹੀਂ ਹੋਊਗੀ, ਪਰ ਜਿਹੜੀ ਉਹ ਇਮਾਰਤ ਬਣੀ ਹੋਈ ਹੈ ਉਸ ਨੂੰ ਪ੍ਰੀਜ਼ਰਵ ਕੀਤਾ ਜਾਊਗਾ ਤਾਂ ਜੋ ਲੋਕ ਆ ਕੇ ਆਪਣੇ ਇਤਿਹਾਸ ਨੂੰ ਦੇਖ ਸਕਣ, ਆਪਣੇ ਵਿਰਸੇ ਨੂੰ ਵੇਖ ਸਕਣ ਕਿ ਜੋ ਇਮਾਰਤ ਸਾਨੂੰ ਉਦੋਂ ਵਿਰਸੇ ਇਤਿਹਾਸ ਨੇ ਦਿੱਤੀ ਹੈ ਉਸ ਦੇ ਵਿੱਚ ਕੀ ਉਸ ਦੀ ਇੰਪੋਰਟੈਂਸ ਸੀ, ਕੀ ਉਸ ਦੀ ਰੂਪਰੇਖਾ ਸੀ। ਉਹ ਸਾਰੀਆਂ ਚੀਜ਼ਾਂ ਹੁਣ ਆਰਕੀਓਲੋਜੀ ਡਿਪਾਰਟਮੈਂਟ ਦੇ ਕੋਲ ਪਹੁੰਚ ਚੁੱਕੀਆਂ ਨੇ, ਹੁਣ ਉਹਨਾਂ ਦੇ ਵੱਲੋਂ ਹੀ ਇਸ ਨੂੰ ਪ੍ਰੀਜ਼ਰਵ ਕੀਤਾ ਜਾਊਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.